ਸਭ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਇਸ ਪ੍ਰੈਸ ਕਾਨਫਰੰਸ ਤੁਹਾਡਾ ਸਵਾਗਤ ਵੀ ਕਰਦਾ ਕਿ ਤੁਸੀਂ ਪਾਰਟੀ ਦਾ ਜਿਹੜਾ ਵਿਊ ਹੈ ਪਾਰਟੀ ਦੀ ਗੱਲਬਾਤ ਹੈ ਉਹ ਤੁਹਾਡੇ ਰਾਹੀਂ ਅਸੀਂ ਤੁਹਾਡੇ ਦਰਸ਼ਕਾਂ ਤੱਕ ਅਵਿਊਅਰਸ ਤੱਕ ਪਹੁੰਚਾਣੀ ਹੈ ਉਹਲੇ ਤੁਹਾਡਾ ਬਹੁਤ-ਬਹੁਤ ਧੰਨਵਾਦ ਸਭ ਤੋਂ ਪਹਿਲਾਂ ਮੈਂ ਤਰਨ ਤਰਨ ਤੋਂ ਹੀ ਗੱਲਬਾਤ ਸ਼ੁਰੂ ਕਰਾਂਗਾ ਮੈਂ ਜਦੋਂ ਹੁਸ਼ਿਆਰਪੁਰ ਤੋਂ ਚੱਲਿਆ ਤਾਂ ਮੇਰੇ ਮਨ 'ਚ ਸੀਗਾ ਕਿ ਤਰਨ ਤਰਨ ਦਾ ਬਾਈ ਇਲੈਕਸ਼ਨ ਹੈ ਬਾਈ ਇਲੈਕਸ਼ਨ ਸਰਕਾਰ ਦੇ ਵਾਸਤੇ ਇੱਕ ਪ੍ਰੈਸਟੀਜ ਦਾ ਇਲੈਕਸ਼ਨ ਇਸ ਕਰਕੇ ਹੁੰਦਾ ਕਿ ਮੌਜੂਦਾ ਸਰਕਾਰ ਹਰ ਬਾਈ ਇਲੈਕਸ਼ਨ ਨੂੰ ਜਿੱਤਣਾ ਚਾਹਦੀ ਹੈ ਔਰ ਦੂਜਾ ਕਿ ਉਹਨਾਂ ਦਾ ਵਿਧਾਇਕ ਵੀ ਇੱਥੇ ਰਿਹਾ ਲੇਕਿਨ ਜਦੋਂ ਮੈਂ ਚੱਲਿਆ ਮੈਂ ਅੰਮ੍ਰਿਤਸਰ ਤੋਂ ਇੱਧਰ ਨੂੰ ਆਣਾ ਸੀਗਾ ਤੇ ਕਾਰਜਕਰਤਾ ਕਹਿੰਦੇ ਤੁਸੀਂ ਅੰਮ੍ਰਿਤਸਰ ਤੋਂ ਨੂੰ ਆਉਤ ਹੋਈ ਰਸਤੇ 'ਚ ਰੁਕ ਜਾਓ ਕਿਉਂਕਿ ਅੰਮ੍ਰਿਤਸਰ ਤੋਂ ਜਾਣ ਲਈ ਬੜਾ ਟਾਈਮ ਲੱਗਣਾ ਫਿਰ ਫੋਨ ਆ ਕੇ ਨਹੀਂ ਤੁਸੀਂ ਹੋਰ ਉਹਨੇ ਰੁਕ ਜਾਓ ਅਸੀਂ ਐਲੀਵੇਟਡ ਰੋਡ ਚੜ੍ਹ ਕੇ ਫਿਰ ਤਰੰਦਰ ਪਹੁੰਚਾ ਗਏ ਕਿ ਤਰੰਦਰ ਪਹੁੰਚੇ ਤਾ ਕਦੀ ਆਹ ਰਸਤਾ ਬਦਲਾ ਕਦੀ ਉਹ ਰਸਤਾ ਬਦਲਿਓ ਅਲਟੀਮੇਟਲੀ ਇਸ ਜਗ੍ਹਾ ਤੇ ਪਹੁੰਚਣ ਲਈ ਮੈਨੂੰ 1.5 ਕਿਲੋਮੀਟਰ ਪੈਦਲ ਚੱਲ ਕੇ ਆਣਾ ਪਿਆ ਕਾਰਨ ਕਿ ਹਰ ਮੁਲਾਜ਼ਮ ਥੇ ਬੰਦੀ ਧਰਨੇ ਲਾ ਕੇ ਬੈਠੀ ਹੈ ਹੁਣ ਪਹਿਲੀ ਗੱਲ ਤੁਸੀਂ ਇੱਥੋਂ ਲੈ ਸਕਦੇ ਹੋ ਕਿ ਜਿਸ ਸਰਕਾਰ ਜਿਹੜੀ ਸਰਕਾਰ ਕਿਉਂਕਿ ਮੁਲਾਜ਼ਮਾਂ ਦੇ ਸਿਰ ਤੇ ਚੱਲਦੀ ਹੈ ਉਹਨਾਂ ਦਾ ਮੁਲਾਜ਼ਮ ਖੁਸ਼ ਨਹੀਂ ਉਹ ਅੱਜ ਵਾਈਲ ਇਲੈਕਸ਼ਨ 'ਚ ਧਰਨੇ ਲਾ ਕੇ ਬੈਠਾ ਤਾਂ ਜਨਤਾ ਦਾ ਕੀ ਹਾਲ ਹੋਊਗਾ ਉਹ ਤੁਹਾਡੇ ਸਾਹਮਣੇ ਹੈ ਜਦੋਂ ਇਹ ਸਰਕਾਰ ਬਣੀ ਸੀ ਤਾਂ ਇੱਕ ਬਹੁਤ ਵੱਡਾ ਬਹੁਤ ਸੁਨਹਿਰਾ ਤੇ ਬਹੁਤ ਵਧੀਆ ਸੁਪਨਾ ਦਿਖਾਇਆ ਸੀ ਕਿ ਅਸੀਂ ਪ੍ਰਸ਼ਤਮਕ ਸਰਕਾਰ ਪੰਜਾਬ ਨੂੰ ਦੇਵਾਂਗੇ ਕਹਿਣ ਤੋਂ ਬਾਅਦ ਸੀਗਾ ਉਹਨਾਂ ਦਾ ਕਿ ਸ਼ਾਇਦ ਪਹਿਲੀਆਂ ਸਰਕਾਰਾਂ ਤਾਂ ਭ੍ਰਸ਼ਟਾਚਾਰ ਨਾਲ ਡੁੱਬੀਆਂ ਹੋਈਆਂ ਸੀਗੀਆਂ ਅੱਜ ਜੇ ਭ੍ਰਸ਼ਟਾਚਾਰ ਦੀ ਗੱਲ ਕਰੀਏ ਤਾਂ ਐਸਾ ਕੋਈ ਦਫ਼ਤਰ ਨਹੀਂ ਐਸਾ ਕੋਈ ਮਹਿਕਮਾ ਨਹੀਂ ਐਸਾ ਕੋਈ ਅਫਸਰ ਨਹੀਂ ਐਸਾ ਕੋਈ ਜਗਾ ਨਹੀਂ ਜਿੱਥੇ ਕਿਸੇ ਵੀ ਬੰਦੇ ਦਾ ਕੰਮ ਬਿਨਾਂ ਪੈਸੇ ਤੋਂ ਹੁੰਦਾ ਹੋਵੇ ਅਸੀਂ ਖੁਦ ਰਾਜਨੀਤੀਚ ਐ ਤਿੰਨ ਮਹਿਕਮਿਆਂ ਚਾਰ ਮਹਿਕਮਿਆਂ ਨੂੰ ਤਾਂ ਫੋਨ ਕਰਨਾ ਹੀ ਪੈਂਦੇ ਆ ਜੈਨੂਅਲ ਕੰਮ ਵਾਸਤੇ ਵੀ ਰਿਕਵੈਸਟ ਕਰਨੀ ਪੈਂਦੀ ਐ ਕਿ ਜੀ ਇਹ ਬੰਦਾ ਹਸਪਤਾਲ ਆਇਆ ਇਹਨੂੰ ਯਾਰ ਧਿਆਨ ਨਾਲ ਦੇਖ ਲਓ ਇਹ ਬੰਦਾ ਥਾਣੇ ਆਇਆ ਦਰਖਾਸਤ ਲੈ ਕੇ ਇਹਦੀ ਗੱਲ ਸੁਣ ਲਓ ਇਹ ਬੰਦਾ ਰਜਿਸਟਰੀ ਕਰਾਣ ਆਇਆ ਪੈਸੇ ਦਿੱਤੇ ਹੋਏ ਨਹੀਂ ਰਜਿਸਟਰੀ ਕਰ ਦਿਓ ਇਹ ਬੰਦਾ ਬਿਜਲੀ ਦਾ ਬਿੱਲ ਦੇਣ ਆਇਆ ਇਹਦਾ ਜਿਹੜਾ ਬਿੱਲ ਲੈ ਲਓ ਇਹਦਾ ਕਨੈਕਸ਼ਨ ਡਿਸਕਨੈਕਟ ਹੋਇਆ ਜਾਂ ਆ ਕੇ ਦੇਖ ਕੇ ਮਤਲਬ ਕੋਈ ਐਸਾ ਮਹਿਕਮਾ ਨਹੀਂ ਜਿਸ ਨੇ ਕਿਛ ਆਪਣੇ ਆਪ ਕੰਮ ਜਿਹੜਾ ਹੈ ਹੁੰਦਾ ਹੋਵੇ ਸੋ ਪਹਿਲਾ ਜਿਹੜਾ ਵਾਦਾ ਸੀ ਉਹ ਇਹਨਾਂ ਨੇ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਉਣ ਨੂੰ ਇਹ ਗੱਲ ਕਹੀ ਅੱਜ ਭ੍ਰਸ਼ਟਾਚਾਰ ਜੁਕਤ ਪੰਜਾਬ ਬਣਾਤਾ ਦੂਸਰੀ ਗੱਲ ਮਾਈਨਿੰਗ ਨਹੀਂ ਹੋਣ ਦਵਾਂਗੇ ਅੱਜ ਤੁਹਾਡੇ ਸਾਹਮਣੇ ਜੋ ਦ੍ਰਿਸ਼ ਮਣਿਆ ਤਰਨਤਾਰਨ ਅੰਮ੍ਰਿਤਸਰ ਉਹਦਾ ਬਹੁਤ ਵੱਡਾ ਜਿਹੜਾ ਐਗਜ਼ਾਮਪਲ ਹੈ ਕਿ ਮਾਈਨਿੰਗ ਹੋਣ ਕਾਰਨ ਬਿਨਾ ਗੱਲ ਤੋਂ ਮਿੱਟੀ ਪੁੱਟਣ ਕਾਰਨ ਬਿਨਾ ਗੱਲ ਤੋਂ ਮਿੱਟੀ ਇਹ ਜਿਹੜਾ ਫਲੱਡ ਸਿਗਾ ਇਹ ਕੋਈ ਪਰਮਾਤਮਾ ਦੀ ਕਰੋਪੀ ਨਹੀਂ ਸੀ ਇਹ ਮੈਨ ਮੈਨ ਮੇਡ ਫਲੱਡ ਸੀ ਜੇ ਮਾਈਨਿੰਗ ਰੋਕੀ ਹੁੰਦੀ ਮਾਈਨਿੰਗ ਨਾ ਕੀਤੀ ਹੁੰਦੀ ਇੱਕ ਨਵੰਬਰ ਚ ਨੋਟੀਫਿਕੇਸ਼ਨ ਆਉਂਦੀ ਸਰਕਾਰ ਦੀ ਹਰ ਸਰਕਾਰ ਕਰਦੀ ਹੈ ਕਿ ਕਿਉਂਕਿ ਬਾਰਿਸ਼ ਆਉਣ ਵਾਲੀ ਹੈ ਕੋਈ ਚੀਜ਼ ਦੀ ਪਟਾਈ ਜਿਹੜੀ ਹੈ ਨਹੀਂ ਹੋਏਗੀ ਬਾਰਿਸ਼ ਆਉਣ ਵਾਲੀ ਹੈ ਡੀਸੀਜ਼ ਨੂੰ ਸਭ ਨੂੰ ਇੰਸਟਰਕਸ਼ਨ ਹੁੰਦੀਆਂ ਕਿ ਤੁਸੀਂ ਤਿਆਰੀ ਕਰ ਲਓ ਕਿ ਪਤਾ ਨਹੀਂ ਕਿਹੜੇ ਲੇਕਿਨ ਇਸ ਵਾਰ ਤੁਸੀਂ ਹਨਾਨ ਹੋਗੇ ਕੋਈ ਵੀ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਨਹੀਂ ਹੋਈ ਲਗਾਤਾਰ ਅਖੀਰ ਤੱਕ ਮਾਈਨਿੰਗ ਜਿਹੜੀ ਹੁੰਦੀ ਰਹੀ ਹੈ ਇਸ ਕਰਕੇ ਸਰਕਾਰ ਉਸ ਪ੍ਰੰਤ ਤੇ ਵੀ ਫੇਲ ਹੈ ਵਿੱਚ ਚੱਲਦੇ-ਚੱਲਦੇ ਦੋ ਨਾਰੇ ਦਿੱਤੇ ਬੜੇ ਅੱਛੇ ਲੱਗੇ ਲੋਕਾਂ ਨੂੰ ਇੱਕ ਨਾਰਾ ਦਿੱਤਾ ਸਿੱਖਿਆ ਕ੍ਰਾਂਤੀ ਔਰ ਸਿੱਖਿਆ ਕ੍ਰਾਂਤੀ ਦਾ ਜਿਹੜਾ ਇਹਨਾਂ ਨੇ ਜਰੂਸ ਕੱਢਿਆ ਤੁਹਾਡੇ ਸਾਹਮਣੇ ਬਹੁਤ ਐਗਜ਼ਾਮਪਲ ਆ ਤੁਸੀਂ ਮੈਂ ਕਹਿੰਨਾ ਮੈਂ ਤੁਹਾਨੂੰ ਧੰਨਵਾਦ ਕਰਦਾ ਜੇ ਤੁਸੀਂ ਪੱਤਰਕਾਰ ਇੰਡੀਪੈਂਡੈਂਟਲੀ ਕਮ ਨਾ ਕਰੋ ਤਾਂ ਲੋਕਾਂ ਦੇ ਧਿਆਨ 'ਚ ਗੱਲ ਹੀ ਨਾ ਆਵੇ ਤੁਸੀਂ ਦਿਖਾਇਆ মিডিਏ ਨੇ ਪ੍ਰਿੰਟ মিডিਏ ਨੇ ਦਿਖਾਇਆ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਟਾਇਲਟ ਬਣੀ ਤੇ ਐਮਐਲਏ ਸਾਹਿਬ ਨੇ ਪ੍ਰਿੰਸੀਪਲ ਨੂੰ ਕਿਹਾ ਜੀ ਦਾ ਮੰਤਰੀ ਸਾਹਿਬ ਉਹ ਘਾਟਨ ਕਰਨ ਆਣਗੇ ਤੋ ਕਹਿੰਦਾ ਫੰਡ ਕਹੋਂ ਦੇਗਾ ਕਹਿੰਦਾ ਤੈਨੂੰ ਪਤਾ ਮਤਲਬ ਇੱਕ ਟਾਇਲਟ ਦਾ ਉਹ ਘਾਟਨ ਮੰਤਰੀ ਕਰ ਰਿਹਾ ਇੱਕ ਜਗ੍ਹਾ ਇੱਕ ਦੀਵਾਰ ਪੇਟ ਹੋਈ ਸਿਰਫ ਦੀਵਾਰ ਪੇਟ ਹੋਈ ਬਾਹਰਲੀ ਉਹਦਾ ਐਮਐਲਏ ਕਹਿੰਦੇ ਜੀ ਮੈਂ ਉਹ ਘਾਟਨ ਕਰਨ ਜਾਊਂਗਾ ਕਿ ਦੇਨੇ ਦਾ ਪਾ ਟੀਚਰ ਸੀਗੇ ਦਿਨਾ ਇਨਫਰਾਸਟ੍ਰਕਚਰ ਸੀਗਾ ਆਪਾਂ ਨੇ ਵਧੀਆ ਸਕੂਲ ਬਣਾਣੇ ਸੀਗੇ ਲੇਕਿਨ ਉਹਦੇ ਬਦਲੇ ਤੇ ਆ ਦਿੱਤਾ ਨਾ ਟੀਚਰ ਹੈ ਨਾ ਬੱਚਿਆਂ ਦੇ ਲਈ ਪੜਨ ਨੂੰ ਪੂਰਾ ਮਟੀਰੀਅਲ ਹੈ ਸਿੱਖਿਆ ਕ੍ਰਾਂਤੀ ਵੀ ਥੋੜੇ ਟਾਈਮ ਲਈ ਨਾਰਿਆਂ ਦੇ ਵਿੱਚ ਖਤਮ ਹੋ ਗਈ। ਇਹ ਬਹੁਤ ਵਧੀਆ ਨਾਰਾ ਕੀ ਦਿੱਤਾ ਔਰ ਬਹੁਤ ਦੇਰ ਚੱਲੇ ਅੱਜ ਵੀ ਉਹਦੇ ਤੇ ਬੜਾ ਇਹ ਥਾਪੀਆਂ ਮਾਰਦੇ ਨੇ ਕਿ ਜੁੱਧ ਨਸ਼ੇ ਵਿਰੁੱਧ ਬੜਾ ਐਪਰੀਸ਼ੀਏਟ ਹੋਇਆ ਵੀ ਪੰਜਾਬ ਚੋਂ ਘੱਟੋ ਘੱਟ ਨਸ਼ਾ ਮੁਕਤ ਪੰਜਾਬ ਕਰਨ ਲਈ ਸਰਕਾਰ ਨੇ ਕੋਈ ਸਲੋਗਨ ਤਾਂ ਦਿੱਤਾ ਰੋਜ਼ ਆਣ ਲੱਗਿਆ ਐਨੇ ਕਿਲੋ ਫੜ ਲਈ ਐਨੇ ਬੰਦੇ ਫੜ ਲਏ ਫਿਰ ਆਣ ਲੱਗਿਆ ਜੀ ਪੀਲਾ ਪੰਜਾ ਚੱਲ ਪਿਆ ਲੇਕਿਨ ਅਲਟੀਮੇਟਲੀ ਹੋਇਆ ਕੀ ਹੈ ਨਸ਼ਾ ਦੇ ਵਿਰੁੱਧ ਜੇ ਜੁੱਧ ਕਰਨਾ ਸੀ ਜੁੱਧ ਦਾ ਮਤਲਬ ਤੁਸੀਂ ਸਮਝਿਓ ਵਾਰ ਵਾਰ ਅਗੇਂਸਟ ਡਰੱਗ ਉਹਦੇ ਲਈ ਪੂਰੀ ਤਿਆਰੀ ਸਰਕਾਰ ਨੂੰ ਕਰਨੀ ਚਾਹੀਦੀ ਸੀ ਬੰਦੇ ਫੜੇ ਉਹ ਗਏ ਕਿੱਥੇ ਹੀਰੋਨ ਫੜੀ ਉਹ ਗਈ ਕਿੱਥੇ ਕੀ ਸਰਕਾਰ ਨੇ ਉਹਨਾਂ ਲੋਕਾਂ ਨੂੰ ਸਜ਼ਾਦਵਾਨ ਲਈ ਕੋਈ ਫਾਸਟ ਟਰੈਕ ਕੋਡ ਬਣਾਈ ਕੀ ਸਰਕਾਰ ਨੇ ਉਹਨਾਂ ਨੂੰ ਸਜ਼ਾਦਵਾਨ ਦੇ ਲਈ ਕੋਈ ਐਸਾ ਪ੍ਰੋਵੀਜ਼ਨ ਬਣਾਇਆ ਕਿ ਜਲਦੀ ਜਦ ਹੀ ਕੇਸ ਦਾ ਨਿਪਟਾਰਾ ਹੋਵੇ ਔਰ ਇਹਨੂੰ ਸਗ ਹੋਵੇ ਉਲਟਾ ਹੋਇਆ ਕਿ ਕਿ ਨਸ਼ੇ ਦੀ ਆੜ ਦੇ ਵਿੱਚ ਬਹੁਤ ਸਾਰੇ ਪ੍ਰਸ਼ਾਸਕ ਅਫਸਰਾਂ ਨੇ ਉਹ ਆਪਣੇ ਹੱਥ ਰੰਗ ਲਾ ਪਏ ਨੇ ਤਾਂ ਉਹ ਵੀ ਫੇਲ ਹੋ ਗਿਆ ਭ੍ਰਸ਼ਟਾਚਾਰੀ ਗੱਲ ਫੇਲ ਹੋ ਗਈ ਸਿੱਖਿਆ ਕ੍ਰਾਂਤੀ ਵਾਲੀ ਗੱਲ ਖੇਲ ਹੋ ਗਈ ਤੇ ਫਿਰ ਇਹ ਜਿਹੜਾ ਨਸ਼ਾ ਬੁਰਧ ਇਹ ਵੀ ਫੇਲ ਹੋ ਗਿਆ ਫਿਰ ਵਾਰ-ਵਾਰ ਬੜਾ ਗੱਲ ਪਾਈ ਵੀ ਰੰਗਲਾ ਪੰਜਾਬ ਬਣਾਣਾ ਆਪਾਂ ਨੇ ਰੰਗਲਾ ਪੰਜਾਬ ਕਿੱਦਾਂ ਬਣੂਗਾ ਹਰ ਬੰਦਾ ਖੁਸ਼ ਹੋਏਗਾ ਪੀਸ ਹੋਏਗਾ ਸ਼ਾਂਤੀ ਹੋਏਗੀ ਲੋਕ ਆਰਾਮ ਨਾਲ ਰਹਿਣਗੇ ਬਾਹਰੋਂ ਲੋਕ ਇਨਵੈਸਟਮੈਂਟ ਕਰਨ ਆਣਗੇ ਬਹੁਤ ਗੱਲਾਂ ਕੀਤੀਆਂ ਲੇਕਿਨ ਅੱਜ ਜੋ ਪੰਜਾਬ ਦੀ ਸਥਿਤੀ ਹੈ ਉਹ ਤਰਨ ਤਾਰਨ ਇੱਕ ਐਗਜ਼ਾਮਪਲ ਹੈ ਕਿ ਸਾਰੇ ਜਥੇਬੰਦੀਆਂ ਇੱਥੇ ਤਰਨਾਂ ਦੇ ਕਿ ਬੈਠੀਆਂ ਨੇ ਪੀਸ ਤਾਂ ਦੀ ਚੀਜ਼ ਪੰਜਾਬ 'ਚ ਨਹੀਂ ਅੱਜ ਕੋਈ ਤੁਹਾਡੇ ਸਾਡੇ ਘਰ 'ਚੋਂ ਜਾਂ ਸਮਾਜ ਦੇ ਕਿਸੇ ਏਰੀਆ 'ਚੋਂ ਕੋਈ ਮਹਿਲਾ ਘਰੋਂ ਦੁਆਰ ਜਾਂਦੀ ਸਮਾਨ ਖੀਦਣ ਉਹਨੇ ਜਿੱਦਾਂ ਦੀ ਗਈ ਉਦਾਂ ਦੀ ਵਾਪਸ ਆਣਾ ਕਿ ਨਹੀਂ ਆਣਾ ਪਤਾ ਹੀ ਨਹੀਂ ਜਿਆਦਾ ਪਰਸ ਖੋਇਆ ਹੋਣਾ ਜਾਂ ਉਹਦੀ ਚੇਨ ਲਿੱਥੀ ਹੋਣੀ ਹੈ ਜਾਂ ਉਹਦੀਆਂ ਕੰਨੀਆਂ ਵਾਲੀਆਂ ਲਿੱਥੀਆਂ ਹੋਣੀਆਂ ਕਦੀ ਵੀ ਪੂਰਾ ਕੋਈ ਬੰਦਾ ਘਰ 'ਚ ਵਾਪਸ ਨਹੀਂ ਆਇਆ ਕਿਸੇ ਦੁਕਾਨ ਦੇ ਮੈਨੂੰ ਇੱਕ ਬਜ਼ੁਰਗ ਦੀ ਗੱਲ ਬਹੁਤ ਅੱਛੀ ਲੱਗੀ ਕਹਿੰਦੇ ਕਾਕਾ ਇਹ ਸਰਕਾਰ ਕਿਦਾਂ ਦੀ ਆਈ ਹੈ ਅੱਗੇ ਕ੍ਰਾਈਮ ਕਰਨ ਵਾਲੇ ਨੂੰ ਡਰ ਹੁੰਦਾ ਸੀ ਕਿ ਮੜ ਜਾਂ ਨੇਰਾ ਹੁਲੰਦਿਓ ਫਿਰ ਕੋਈ ਬਾਹਰਤ ਕਰਾਂ ਬਾਹਰਤ ਕਰਾਂਗੇ ਹੁਣ ਤਾਂ ਦਿਨੇ ਦਿਹਾੜੇ ਸ਼ਰੇਆਮ ਚੌਕੀ ਦੇ ਕੋਲ ਥਾਣੇ ਦੇ ਕੋਲ ਐਸਐਸਬੀ ਦੀ ਕੋਠੀ ਦੇ ਕੋਲ ਡੀਸੀ ਦੀ ਕੋਠੀ ਦੇ ਕੋਲ ਕੋਈ ਦੁਕਾਨ ਹੈ ਉੱਥੇ ਲੁੱਟ ਕੇ ਉਹ ਚਲੇ ਜਾਂਦੇ ਆ ਜਲੰਧਰੀ ਜੀਵਾਰਨ ਤੁਸੀਂ ਰੀਸੈਂਟ ਦੇਖੀ ਹੈ ਤਾਂ ਇਸ ਕਰਕੇ ਕਾਨੂੰਨ ਵਿਵਸਥਾ ਜਿਹੜੀ ਪ੍ਰਾਇੋਰਟੀ ਹੈ ਸਰਕਾਰ ਦੀ ਉਹਦਾ ਬਹੁਤ ਬੁਰਾ ਹਾਲ ਹੈ ਕਿੰਨਾ ਕ੍ਰਾਈਮ ਪੰਜਾਬ ਛੋ ਰਿਆ ਇਹ ਅੱਜ ਤੁਹਾਡੇ ਤੋਂ ਵੀ ਬਾਹਰ ਨਹੀਂ ਐ ਸਾਡੇ ਤੋਂ ਵੀ ਬਾਹਰ ਨਹੀਂ ਸਭ ਜਾਣ ਦੇਖਦੇ ਆ ਕਿ ਐਸੀ ਕੋਈ ਜਗ੍ਹਾ ਨਹੀਂ ਐ ਜਿਹਨੂੰ ਅਸੀਂ ਕਹਿ ਸਕੀਏ ਕਿ ਪੀਸਫੁਲ ਜਗ੍ਹਾ ਆ ਬੰਦਾ ਜਾ ਕੇ ਇੱਥੇ ਆਪਣਾ ਕੰਮ ਕਰ ਲੇ ਦੂਸਰੀ ਗੱਲ ਸਰਕਾਰ ਦੀ ਪ੍ਰਾਇਓਰਟੀ ਹੈਲਥ ਦੀ ਹੁੰਦੀ ਹੈ بڑے ਨਾਮ ਦਿੱਤੇ ਕਿ ਅਸੀਂ ਮੱਲਾ ਕਲੀਨਿਕ ਖੋਲਨੇ ਆ ਬਾਰ-ਬਾਰ ਨੰਬਰ ਵੱਧਦਾ ਰਿਹਾ ਹੋਇਆ ਉਲਟ ਗਈ ਕਿ ਡਾਕਟਰਾਂ ਨਾਲ ਗੱਲ ਹੁੰਦੀ ਹੈ ਕਹਿੰਦੇ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਸਗੇ ਜਿਹਦੇ 18 ਨਾਲ ਡਾਕਟਰ ਸਗੇ ਉੱਥੇ ਇੱਕ ਇੱਕ ਡਾਕਟਰ ਕਰਤਾ ਉਸ ਤੋਂ ਬਾਅਦ ਉਹ ਵੀ ਡਾਕਟਰ ਮੁੜ ਕੇ ਨਹੀਂ ਆਇਆ ਤਾਂ ਇਸ ਕਰਕੇ ਆਓਡੀ ਸਕੀਮ ਸੀਗੀ ਹੈਲਥ ਵਾਲੀ ਉਹ ਵੀ ਖਤਮ ਹੋ ਗਈ ਤਾਂ ਐਸੀ ਕੋਈ ਸਕੀਮ ਦੱਸ ਦਿਓ ਜਿਹੜੀ ਇਹਨਾਂ ਸਰਕਾਰ ਦੀ ਕੰਟੀਨਿਊਸਲੀ ਚੱਲਦੀ ਹੈ ਹਾਂ ਦੋ ਸਕੀਮਾਂ ਚੱਲਦੀਆਂ ਨੇ ਪਹਿਲੀ ਲੁੱਟਖੋ ਵਾਲੀ ਤੇ ਦੂਜੀ ਭ੍ਰਸ਼ਟਾਚਾਰ ਵਾਲੀ ਇਹ ਬੰਦ ਨਹੀਂ ਹੋਈ ਜਾਦੀ ਸਰਕਾਰ ਆਈ ਹੈ ਤਾਂ ਇਸ ਕਰਕੇ ਇੱਕ ਚੀਜ਼ ਹੋਰ ਬੜੀ ਇੰਟਰਸਟਿੰਗ ਹੈ ਕਿ ਸਰਕਾਰ ਵਾਰੇ ਕੈਨ ਨੂੰ ਦੇਖ ਮਿਲਦੀ ਹੈ ਉਹ ਕੀ ਹੈ ਤੁਸੀਂ ਤੁਹਾਡੇ ਚੋ ਵੀ ਕਈ ਪੱਤਰਕਾਰਾਂ ਨੇ ਪੀਐਸਡੀ ਕੀਤੀ ਹੋਣੀ ਹੈ ਤੁਹਾਡੇ ਜਾਣਕਾਰਾਂ ਨੇ ਪੀਐਸਡੀ ਕੀਤੀ ਹੋਣੀ ਹੈ ਤੁਸੀਂ ਉਹਨਾਂ ਸਬਜੈਕਟ ਪੁੱਛੋਗੇ ਕਿ ਕਾਤੇ ਪੀਐਸਡੀ ਹੈ ਕਿ ਜੀ ਮੇਰੀ ਅਕਾਊਂਟਸ ਤੇ ਹੈ ਮੇਰੀ ਐਮ ਤੁਮਰਸ ਤੇ ਹੈ ਮੇਰੀ ਸਾਈਕੋਲੋਜੀ ਚ ਹੈ ਮੇਰੀ ਲਾਅ ਚ ਹੈ ਪਰ ਇਹ ਸਰਕਾਰ ਦੀ ਜਿਹੜੀ ਪੀਐਸਡੀ ਹੈ ਉਹ ਸ਼ਾਇਦ ਹੀ ਕੋਈ ਕਿਸੇ ਨੇ ਕੀਤੀ ਹੋ ਉਹ ਹੈ ਝੂਠ ਬੋਲਦੀ ਜਿੰਨਾ ਝੂਠ ਹੈ ਇਦਾਂ ਦਾ ਬੋਲਦੇ ਝੂਠ ਇੱਕ ਬੰਦਾ ਬੋਲਦਾ ਚਾਰ ਉਹਨੂੰ ਕਹਿਣ ਲੱਪੰਦੇ ਆ ਲੋਕ ਸੱਚ ਮੰਗਣ ਲੱਪੰਦੇ ਆ ਅਸ ਦੇਖੋ ਤੁਸੀਂ ਹੈਰਾਨਗੀ ਦੀ ਗੱਲ ਹੈ ਬਾਈ ਇਲੈਕਸ਼ਨ ਆ ਗਿਆ ਲੁਧਿਆਣਾ ਦਾ ਬਾਈ ਇਲੈਕਸ਼ਨ ਹੋ ਗਿਆ ਇੱਕ ਹੋਰ ਸ਼ਾਇਦ ਆ ਜਵੇ ਸ਼ਾਇਦ ਤੇ ਜਿਹੜਾ ਵਾਦਾ ਕੀਤਾ ਸੀਗਾ ਕਿ ਅਸੀਂ 1100 ਰੁਪਿਆ ਹਰ ਘਟਕ ਹੋਣੀ ਹੈ ਤਾਂ ਹਰ ਮਹੀਨੇ 1100 ਰੁਪਿਆ ਤੁਹਾਡੇ ਅਕਾਊਂਟ ਚ ਆਏਗਾ ਦਿੱਤਾ ਅੱਜ ਤੱਕ ਉਹ ਲੇਡੀਆਂ ਉਡੀਕ ਰਹੀਆਂ ਕਿ ਕਦੋਂ ਸਰਕਾਰ ਜਿਹੜੀ ਹੈ ਉਹ ਵਾਦਾ ਕੀਤਾ ਉਹਨੂੰ ਪੂਰਾ ਕਰੇਗੀ ਸੋ ਵਿਕਾਸ ਦੇ ਨਾਂ ਤੇ ਇਹਨਾਂ ਨੇ ਵਿਨਾਸ਼ ਕੀਤਾ ਅੱਜ ਨੈਸ਼ਨਲ ਹਾਈਵੇਜ਼ ਫੇਰ ਵੀ ਇੱਜ਼ਤ ਵਿਚਾਰੇ ਨੇ ਸਟੇਟ ਹਾਈਵੇਜ਼ ਦਾ ਔਰ ਖਾਸ ਤੌਰ ਤੇ ਲਿੰਕ ਰੋਡਸ ਦਾ ਇੰਨਾ ਬੁਰਾ ਹਾਲ ਹੈ ਕਿ ਉੱਥੇ ਪੈਦਲ ਚੱਲਣਾ ਸਕੂਟਰ ਕੱਡੀ ਦਾ ਕੀ ਚੱਲਣੀ ਹੈ ਪੈਦਲ ਚੱਲਣਾ ਵੀ ਔਖਾ ਹੋਇਆ ਮੈਂ ਆਪਣੇ ਇਲਾਕੇ ਦੇ ਦੋ ਸੜਕਾਂ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ ਸ਼ਿਕਾਇਤਾਂ ਕਰ ਕਰਕੇ ਬਣਾਈਆਂ ਮੈਂ ਇੱਕ ਅਨੰਦਪੁਰ ਨਾਣਾ ਆਪਣੇ ਚਿੰਤਪੁਰਨੀ ਮਾਤਾ ਦੀ ਸੜਕ ਜਾਂਦੀ ਸੀ ਮੇਲੇ ਅੱਜ ਉਹ ਬੂਡ ਪਾਲਿਸ਼ ਮਹਿਮ ਕਰਕੇ ਤਾ ਸਰਕਾਰ ਨੂੰ ਜਗਾਇਆ ਕਿ ਮੇਲੇ ਸ਼ੁਰੂ ਹੋ ਗਏ ਨੇ ਘਟ ਤੋਂ ਘਟ ਇਹ ਸੜਕ ਦੇ ਗੱਡੇ ਤਾਂ ਪੂਰ ਦਿਓ ਕਿੰਨੇ ਐਕਸੀਡੈਂਟ ਕਿੰਨੇ ਲੋਕ ਮਰੇ ਨੇ ਤਾਂ ਇਸ ਸਰਕਾਰ ਨੂੰ ਕੋਈ ਫਰਕ ਨਹੀਂ ਹੁਣ ਮੈਂ ਕੀ ਜਗਾਣਾ ਚਾਹੁੰਦਾ ਤੁਹਾਡੇ ਦਾ ਇਹ ਸਰਕਾਰ ਦਾ ਕੰਨ ਮੋੜਣ ਦਾ ਮੌਕਾ ਹੈ 22 ਲਖ ਜੇ ਜਨਤਾ ਨੇ 22 ਇਲੈਕਸ਼ਨ ਚ ਫੇਰ ਇਹਨਾਂ ਨੂੰ ਜਿਤਾ ਦਿੱਤਾ ਇਹਦਾ ਮਤਲਬ ਜਨਤਾ ਇਹਨਾਂ ਦੀਆਂ ਗਲਤ ਨੀਤੀਆਂ ਨੂੰ ਪ੍ਰਮਤ ਹੋ ਕੇ ਮਿਸ ਗਾਈਡ ਹੋ ਕੇ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਨੂੰ ਜਿਤਾਉਣ ਲਈ ਅਗਰ ਕਰਦੀ ਹੈ ਤਾਂ ਮੈਂ ਸਮਝਦਾ ਕਿ ਬਹੁਤ ਵੱਡੀ ਗਲਤੀ ਜਨਤਾ ਕਰੇਗੀ ਹੁਣ ਮੌਕਾ ਤੇ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਅੱਜ ਇੱਕ ਸੀਟ ਦੇ ਨਾਲ ਕੋਈ ਫਰਕ ਨਹੀਂ ਪੈਣਾ ਸਰਕਾਰ ਨੂੰ ਜਿੱਤ ਗਏ ਜਾਂ ਹਾਰ ਗਏ ਲੇਕਿਨ ਇੱਕ ਸੀਟ ਦੇ ਰਿਜ਼ਲਟ ਨਾਲ ਅਗਰ ਆਮ ਆਦਮੀ ਪਾਰਟੀ ਤੋਂ ਹਾਰ ਜਾਂਦੀ ਹੈ ਤਾਂ ਸਾਰੇ ਪੰਜਾਬ ਦਾ ਭਲਾ ਹੋਣ ਬਾਰੇ ਇਹ ਲੋਕ ਸੋਚਣ ਲੱਗ ਜੰਦੇ ਹੁਣ ਇੱਕ ਚੀਜ਼ ਮੈਂ ਹੋਰ ਤੁਹਾਡੇ ਦਾ ਹੀ ਜਨਤਾ ਨੂੰ ਪੁੱਛਣਾ ਚਾਹਨਾ ਤੁਹਾਨੂੰ ਵੀ ਪੁੱਛਣਾ ਚਾਹਨਾ ਆਮ ਆਦਮੀ ਹੁੰਦਾ ਕੌਣ ਆਮ ਆਦਮੀ ਉਹ ਹੁੰਦਾ ਜਿਹਦੇ ਕੋਲ ਕਰੋੜ ਰੁਪਏ ਦੀ ਕੋਠੀ ਹੋਵੇ ਆਮ ਆਦਮੀ ਉਹ ਹੁੰਦਾ ਜਿਹੜਾ ਕਰੋੜ ਰੁਪਏ ਦੀ 2 ਕਰੋੜ ਦੀ ਗੱਡੀ ਤੋਂ ਬਿਨਾ ਚੱਲਦਾ ਹੀ ਨਾ ਹੋਵੇ ਆਮ ਆਦਮੀ ਉਹ ਹੁੰਦਾ ਜਿਹਦਾ ਇਲਾਜ ਆਪ ਤਾਂ ਕਹਿੰਦੇ ਸਰਕਾਰੀ ਹਸਪੀਟਲ ਕਰਾਓ ਆਪਣਾ ਇਲਾਜ ਕਦੀ ਫਾਰਮਸ ਤੋਂ ਬਿਨਾ ਹੁੰਦਾ ਹੀ ਨਹੀਂ ਆਮ ਆਦਮੀ ਉਹ ਹੁੰਦਾ ਜਿਹਨੂੰ ਇੱਕ ਨਹੀਂ ਚਾਰ-ਚਾਰ ਕੋਠੀਆਂ ਚਾਹੀਦੀਆਂ ਅੱਜ ਇਹਨਾਂ ਨੇ ਆਮ ਆਦਮੀ ਦੀ ਪਰਵਾਸ਼ਾ ਨੂੰ ਹੀ ਬਦਲਤਾ ਲੋਕਾਂ ਨੇ ਸੋਚਿਆ ਸੀਗਾ ਕਿ ਬਾਰ-ਬਾਰ ਆਮ ਆਦਮੀ ਆਮ ਆਦਮੀ ਆਦਮੀ ਕਹਿੰਦੇ ਸ਼ਾਇਦ ਸ਼ਾਇਦ ਇਹਨਾਂ ਦੇ ਮਨ ਦੇ ਵਿੱਚ ਆਮ ਆਦਮੀ ਵਾਸਤੇ ਕੋਈ ਨਾ ਕੋਈ ਪਲੈਨਿੰਗ ਹੋएगी ਲੇਕਿਨ ਅਫਸੋਸ ਦੀ ਗੱਲ ਇੱਕੋ ਹੀ ਗੱਲ ਪਹਿਲਾਂ ਦਿੱਲੀ ਲੁੱਟੀ ਦਿੱਲੀ ਵਾਲਿਆਂ ਨੇ ਦੁੜਾਤਾ ਨੂੰ 2 ਸਾਲ ਸਰਕਾਰ ਤੋਂ ਬਾਅਦ ਹੁਣ ਸਾਰਾ ਕਨਵਾ ਇੱਥੇ ਬੈਠ ਗਿਆ ਕਿੰਨੇ ਮੰਤਰੀਆਂ ਦੇ ਓਐਸਡੀ ਪੀਏ ਉਹ ਦਿੱਲੀ ਤੋਂ ਆ ਕੇ ਲੱਗੇ ਹੋਏ ਨੇ ਇੱਕ ਵਾਰ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਵੀ ਚੇਅਰਪਰਸਨ ਵੀ ਦਿੱਲੀ ਦੀ ਕਰਟੇਡ ਅਫਸਰ ਜਿਹੜੀ ਹੈ ਉਹ ਵਾਕਈ ਲੱਗਦੀ। ਕੀ ਪੰਜਾਬ ਦੇ ਵਿੱਚ ਟੈਲੈਂਟ ਖਤਮ ਹੋ ਗਿਆ? ਕੀ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਵੀ ਚੇਅਰਮੈਨੀਆਂ ਕਰਨ ਉਹ? ਇਹਨਾਂ ਨੇ ਇੱਕ ਐਸਾ ਐਸਾ ਸਿਸਟਮ ਖੜਾ ਕੀਤਾ ਕਿ ਸਾਰਾ ਕੰਟਰੋਲ ਜਿਹੜੀ ਹੈ ਉਹ ਦਿੱਲੀ ਦੀ ਪਾਰਟੀ ਦਿੱਲੀ ਦੀ ਲੋਕ ਜਿਹੜੇ ਹੈ ਉਹ ਕਰਨਗੇ। ਅਜੋਹੀ ਗੱਲ ਹੈ ਕਿ ਉਹਨਾਂ ਨੂੰ ਖੁਸ਼ ਕਰਨ ਦੇ ਲਈ ਕਰੋੜਾਂ ਰੁਪਏ ਦੀ ਕੋਠੀ ਜਿਹੜੀ ਹੈ ਉਹ ਦੇਤੀ। ਹੁਣ ਕਲੈਰੀਫਿਕੇਸ਼ਨ ਦੇ ਰਹੀ ਪਈ ਕਿ ਜੀ ਉਹ ਤਾਂ ਮੇਰਾ ਕੈਂਪ ਆਫਿਸ ਹੈ ਉੱਚ ਭਗਵੰਤ ਮਾਨ ਜੀ ਰਹਿੰਦੇ ਨੇ ਕੈਂਪ ਆਫਿਸ ਜਾਂ ਤੁਸੀਂ ਜੇ ਗਏ ਹੋ ਸੀਐਮ ਆਫਿਸ ਚਾਰ ਕੁੱਠੀਆਂ ਨੇ ਸੀਐਮ ਆਫਿਸ ਚ ਦੋ ਲੋਕ ਰਹਿੰਦੇ ਨੇ ਉਹਨਾਂ ਚ ਇੱਕ ਬੱਚਾ ਰਹਿੰਦਾ ਇਹਨਾਂ ਦਾ ਕਿਆ ਚਾਰ ਕੁੱਠੀਆਂ ਸਫੀਸ਼ੀਐਂਟ ਨਹੀਂ ਤੇ ਹੋਰ ਕੋਠੀ ਲੈਣ ਦੀ ਕੀ ਲੋੜ ਪਈ ਅੱਛਾ ਕੀ ਸਟੇਟਸ ਕੀ ਹੈ ਉਸ ਬੰਦੇ ਦਾ ਹੁਣ ਕਿਸੇ ਪਾਰਟੀ ਦਾ ਹੋਰ ਪ੍ਰਧਾਨ ਕਹੇ ਮੈਂ ਤਾਂ ਜੀ ਜਿੱਥੇ ਮੇਰੀ ਸਰਕਾਰ ਆ ਮੈਂ ਉੱਥੇ ਆਪਣਾ ਘਰ ਬਣਾ ਕੇ ਰਹਿਣਾ ਕਿਆ ਲੌਜੀਕ ਹੈ ਉਸ ਸਟੇਟ ਦਾ ਖਰਚਾ ਉਸ ਸਟੇਟ ਲੋਕਾਂ ਦਾ ਫੰਡ ਕਿਹਾ ਅਸੀਂ ਉਸ ਪਾਰਟੀ ਦੇ ਲੋਕਾਂ ਨੂੰ ਖੁਸ਼ ਕਰਨ ਲਈ ਖਰਚਣ ਦਵਾਂਗੇ ਇਹ ਸਾਡੀ ਨੇਕ ਕਮਾਈ ਹੈ ਇਸ ਕਰਕੇ ਇਸ ਸਰਕਾਰ ਨੂੰ ਜਿੰਨਾ ਜਲਦੀ ਪਛਦਾ ਕਰਨ ਉਹ ਕਰਾਂਗੇ ਉਨਾ ਹੀ ਇਸ ਪੰਜਾਬ ਦਾ ਭਲਾ ਹੋਏਗਾ ਠੀਕ ਹੈ ਇਸ ਇਲੈਕਸ਼ਨ ਨਾਲ ਸਰਕਾਰ ਨੂੰ ਕੋਈ ਫਰਕ ਮੈਣਾ ਐਕਸੀਡੈਂਟ ਲੇਕਿਨ ਇਹਦੇ ਰਿਜ਼ਲਟ ਨਾਲ ਬਹੁਤ ਵੱਡਾ ਜਿਹੜਾ ਮੈਸੇਜ ਹੈ ਉਹ ਜਿਹੜਾ ਹੈ ਉਹ ਜਾਏਗਾ